ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਵੀਡੀਓ ਦੇਖਣ ਤੋਂ ਪਹਿਲਾਂ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਲਿਓ ਜੀ, ਤਾਂ ਜੋ ਲੇਟੈਸਟ ਅਪਡੇਟਸ ਤੁਹਾਡੇ ਤੱਕ ਸਭ ਤੋਂ ਪਹਿਲਾਂ ਆ ਜੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਜੀ ਲੋਡਰ ਲਾਉਣ ਵਾਸਤੇ ਟਰੈਕਟਰ ਨੂੰ। ਕਿਸੇ ਵੀਰ ਭਰਾ ਨੇ ਲੋਡਰ ਲਾਉਣਾ ਹੋਵੇ ਕਿਸੇ ਵੀ ਤਰ੍ਹਾਂ ਦਾ, ਮਿੱਟੀ ਭਰਨ ਵਾਲਾ, ਰੇਹ ਭਰਨ ਵਾਲਾ ਜਾਂ ਬੱਜਰੀ ਰੇਤਾ ਤੇ ਆਪਾਂ ਲੋਡਰ ਤਿਆਰ ਕਰਾਉਣਾ ਹੋਵੇ ਤਾਂ ਬਹੁਤ ਵਧੀਆ ਆਪਣੇ ਮਥਾੜੂ ਵਾਲੇ ਕੇ ਐਸ ਮਥਾੜੂ ਵੀਰ ਤਿਆਰ ਕਰਦੇ ਜੀ। ਹਰੇਕ ਤਰ੍ਹਾਂ ਦੇ ਟਰੈਕਟਰ 'ਤੇ ਲੋਡਰ ਇਹ ਲਾਉਂਦੇ ਆ ਜੀ ਅਤੇ ਪੂਰੇ ਸੋਹਣੇ ਲੋਡਰ ਆ ਜੀ ਅਤੇ ਵਾਜਬ ਰੇਟ ਆ ਜੀ। ਅਤੇ ਬਾਕੀ ਬਾਈਆਂ ਦਾ ਏਰੀਆ ਹੈਗਾ ਜੀ ਪੰਨੀ ਵਾਲਾ ਰੁਲਦੂ, ਜ਼ਿਲ੍ਹਾ ਸਰਸਾ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੇ ਉੱਤੇ ਲੋਡਰ ਲੱਗਿਆ ਹੋਇਆ, ਪੂਰਾ ਜ਼ਬਰਦਸਤ ਹੈਵੀ ਲੋਡਰ ਲੱਗਿਆ ਹੋਇਆ, ਕੋਈ ਕਮੀ ਪੇਸ਼ੀ ਨਹੀਂ ਕਿਸੇ ਵੀ ਤਰ੍ਹਾਂ ਦੀ ਲੋਡਰ ਦੇ ਵਿੱਚ। ਅਤੇ ਬਾਕੀ ਵੀਰਾਂ ਨੂੰ ਆਪਾਂ ਸਪੋਰਟ 'ਤੇ ਕੰਮ ਦੇਈਏ ਵੱਧ ਤੋਂ ਵੱਧ, ਅਤੇ ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ। ਬਾਕੀ ਤੁਹਾਨੂੰ ਦਿਖਾਉਣੇ ਹੀ ਅੱਗੇ ਵੀਡੀਓ ਦੇ ਵਿੱਚ ਲੋਡਰ ਪੂਰਾ ਕੰਮ ਕਰਦਾ ਜੀ, ਕਿਸ ਤਰ੍ਹਾਂ ਕੰਮ ਕਰਦਾ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਇੱਕ ਐਸ਼ਰ ਟਰੈਕਟਰ ਦੇ ਉੱਤੇ ਲੱਗਿਆ ਜਿਹੜਾ ਰੇਤਾ ਭਰ ਰਿਹਾ, ਅਤੇ ਜੌਂਡੀਅਰ ਉੱਤੇ ਲੱਗਿਆ ਹੋਇਆ ਜੀ ਅਤੇ ਇਹ ਵੀ ਮਿੱਟੀ ਚੱਕ ਰਿਹਾ। ਬਾਕੀ ਹੋਰ ਖੇਤ ਵੱਟ ਬੰਨੇ ਨਾਲ ਆਪਾਂ ਮਿੱਟੀ ਲਾਉਣੀ ਹੈ ਜੀ ਅਤੇ ਪੂਰੇ ਕਾਰਗਰ ਸਾਬਤ ਆ ਜੀ। ਅਤੇ ਜੇ ਆਪਾਂ ਘਰੇ ਮੰਨ ਕੇ ਚੱਲੋ ਜੀ ਕੋਈ ਦਾਣੇ ਭਰਨੇ ਆ, ਰੇਹ ਭਰਨੀ ਆ, ਅਤੇ ਪੂਰੇ ਕਾਮਯਾਬ ਆ ਜੀ। ਦੇਖ ਲਓ ਟਰੈਕਟਰ, ਤਿੰਨਾਂ ਟਰੈਕਟਰਾਂ ਦੀ ਆਪਾਂ ਵੀਡੀਓ ਵਿੱਚ ਚਲਾ ਦਿੰਦੇ ਹਾਂ ਜੀ ਅਤੇ ਤਿੰਨਾਂ ਟਰੈਕਟਰਾਂ ਦੇ ਉੱਤੇ ਲੱਗੇ ਜੀ, ਦੇਖ ਲਓ। ਪਹਿਲਾ ਲੋਡਰ ਲੱਗਿਆ ਜੀ ਫੋਰਡ ਛੱਤੀ ਸੌ ਦੇ ਉੱਤੇ, ਮਿੱਟੀ ਚੱਕ ਰਿਹਾ, ਵੇਖ ਲਓ ਤੁਸੀਂ ਵਾਹਣ ਕਿੰਨੀ ਮਿੱਟੀ ਭਰ ਲਈ ਹੈ ਟਰਾਲੀ। ਦੂਜੇ ਨੰਬਰ 'ਤੇ ਆਪਾਂ ਭਰਤ ਭੁਰਤ ਪਵਾਉਣੀ ਹੋਵੇ ਕੋਠੀਆਂ ਦੇ ਵਿੱਚ ਤਾਂ ਉਹਨਾਂ ਵਾਸਤੇ ਵੀ ਇਹ ਲੋਡਰ ਬਹੁਤ ਵਧੀਆ ਕਾਮਯਾਬ ਆ। ਅਤੇ ਬਾਕੀ ਰੇਹ ਭਰਨ ਵਾਸਤੇ ਬਹੁਤ ਕਾਮਯਾਬ ਆ ਜੀ। ਬਾਕੀ ਸਭ ਤੋਂ ਵੱਧ ਕਾਮਯਾਬ ਹੈ ਜੀ ਆਈਸ਼ਰ ਟਰੈਕਟਰ ਦੇ ਉੱਤੇ, ਬਹੁਤ ਘੱਟ ਖਰਚੇ ਦੇ ਵਿੱਚ ਟਰਾਲੀ ਭਰ ਦਿੰਦਾ ਜੀ ਇਹ। ਬਾਕੀ ਹਾਈਡ੍ਰੋਲਿਕ ਸਿਸਟਮ ਲੱਗਿਆ ਹੋਇਆ ਜੀ ਸਾਰਾ, ਅਤੇ ਕੋਈ ਦਿੱਕਤ ਸਮੱਸਿਆ ਨਹੀਂ ਆਪਣਾ ਲੋਡਰ ਦੇ ਵਿੱਚ ਚੱਕਣ ਦੇ ਵਿੱਚ ਜਾਂ ਇਹਨੂੰ ਖਾਲੀ ਕਰਨ ਦੇ ਵਿੱਚ। ਬਾਕੀ ਏਰੀਆ ਹੈਗਾ ਜੀ ਸਿਰਸਾ, ਸਿਰਸਾ ਏਰੀਆ, ਪਿੰਡ ਪੰਨੀ ਵਾਲਾ ਰੁਲਦੂ ਪਿੰਡ ਹੈ ਜੀ। ਅਤੇ ਬਾਕੀ ਇਹ ਦੋ ਆਪਣੇ ਭਰਾ ਮਿਸਤਰੀ ਹੈ ਜੀ, ਇਹਨਾਂ ਦਾ ਤੁਹਾਨੂੰ ਸੰਪਰਕ ਨੰਬਰ ਵੀ ਦਿੰਦੇ ਆ ਜਿਹੜੇ ਵੀਰ ਨੇ ਲਾਉਣਾ ਹੋਵੇ। ਬਾਕੀ ਰੇਟ ਬਾਰੇ ਮੌਕੇ 'ਤੇ ਗੱਲਬਾਤ ਤੁਸੀਂ ਕਰ ਸਕਦੇ ਹੋ। ਬਹੁਤ ਹੀ ਜਾਇਜ਼ ਰੇਟ ਦੇ ਵਿੱਚ ਇਹ ਆਪਣੇ ਵੀਰ ਕੰਮ ਕਰ ਰਹੇ ਨੇ ਅਤੇ ਬਹੁਤ ਸੋਹਣਾ ਕੰਮ ਕਰ ਰਹੇ ਮਥਾੜੂ ਐਗਰੀਕਲਚਰ ਵਰਕਰਸ ਇਹਨਾਂ ਦਾ ਨਾਂ ਜੀ। ਅਤੇ ਬਾਕੀ ਗੁਰਲਾਬ ਸਿੰਘ ਮਿਸਤਰੀ, ਕੁਲਵਿੰਦਰ ਸਿੰਘ ਮਿਸਤਰੀ, ਇਹਨਾਂ ਦੇ ਨੰਬਰ ਨੋਟ ਕਰ ਲਓ ਜੀ, ਨੜਿਨਵੇਂ ਨੌ ਸੌ ਤੇਈ ਦਸ ਇੱਕ ਸੌ ਚੌਂਤੀ ਅਤੇ ਕੁਲਵਿੰਦਰ ਸਿੰਘ ਮਿਸਤਰੀ ਦਾ ਨੰਬਰ ਹੈਗਾ ਜੀ ਸੱਤਰ ਇੱਕ ਇਕਵੰਜਾ ਬਾਹਠ ਅੱਠ ਸੌ ਬਵੰਜਾ ਜੀ। ਇਹਨਾਂ ਦੋ ਨੰਬਰਾਂ 'ਤੇ ਸੰਪਰਕ ਕਰਕੇ ਲੋਡਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।